ਲੈਣੀ ਹੈਗੀ।
ਹੈਲੋ ਜੀ, ਅੱਜ ਆ ਸੰਡੇ, ਅੱਜ ਅਸੀਂ ਘਰੇ ਆ, ਅੱਜ ਛੁੱਟੀ ਆ। ਇੱਕ ਆ ਬੈਠੀ ਆ ਜਿਹਨੇ, ਇਹ ਉਹ ਸ਼ਖਸ ਆ ਜਿਹਨੇ ਗੋਭੀ ਦੇ ਚੰਗੀ ਭਲੇ ਪਰੌਂਠੇ ਬਣਾਉਂਦੇ ਬਣਾਉਂਦੇ ਵਿੱਚ ਗੋਭੀ 'ਚ ਪਾਣੀ ਉਹ ਪਾਤਾ। ਵੱਡੀ ਸ਼ੈਫ ਬਣਦੀ ਆ। ਇਹਦਾ ਚੈਨਲ ਹੈਗਾ, ਕਿਹੜਾ ਚੈਨਲ ਆ ਇਹਦਾ? ਚੈਨਲ ਹੈਗਾ ਗਾ ਫੂਡ ਲਾਈਫ। ਸਿਰਫ ਖਾਣਾ ਹੀ ਆ, ਬਣਾਉਣਾ ਨਹੀਂ ਹੈਗਾ, ਠੀਕ ਆ। ਗੋਭੀ ਦੇ ਵਿੱਚ ਦੱਸੋ ਜੀ, ਪਰੌਂਠੇ ਵਾਲੀ ਗੋਭੀ ਦੇ ਵਿੱਚ ਕੌਣ ਪਾਣੀ ਪਾਉਂਦਾ? ਚੱਕ ਕੇ ਗੋਭੀ ਹੀ ਉਬਾਲਤੀ, ਕਹਿੰਦੀ ਪਰੌਂਠੇ ਬਣਨਗੇ, ਚੱਕ ਕੇ 2 ਕਿਲੋ ਗੋਭੀ ਖਰਾਬ ਕਰਤੀ। ਆਹ ਵੱਡੀ ਮਾਸਟਰ ਸ਼ੈਫ ਨੇ ਜਾਂਦੀ ਆ ਹੁਣ ਮੂੰਹ ਲੁਕੋਈ, ਠੀਕ ਆ। ਹੁਣ ਆਪਾਂ ਦੇਖਦੇ ਆ ਥੱਲੇ ਜਾ ਕੇ ਵੀ ਅੱਜ ਕੁਝ ਬਣੂਗਾ। ਮੈਨੂੰ ਤਾਂ ਲੱਗਦਾ ਅੱਜ ਮੇਰਾ ਸੰਡੇ ਛੁੱਟੀ ਨਹੀਂ ਅੱਜ ਤਾਂ। ਬਣਿਆ ਬਾਈ ਕੁਛ?
ਬਸ।
ਆਹ ਦੇਖੋ ਜੀ, ਹੁਣ ਉਬਲਦੇ ਨੇ ਆਲੂ ਦੁਬਾਰਾ। ਤੇ ਗੋਭੀ ਜਿਹੜੀ ਖਰਾਬ ਕੀਤੀ ਪਈ ਆ, ਲਾਤੀ ਫਰਿੱਜ 'ਚ। ਦੇਖੋ, ਇੱਧਰ ਤੁਹਾਨੂੰ ਦਿਖਾਵਾਂ ਮੈਂ। ਦੇਖੋ, ਬੰਦਾ ਗੋਭੀ ਵਾਲੇ ਪਰੌਂਠੇ ਕੀ ਕਰਦਾ ਹੁੰਦਾ? ਗੋਭੀ ਨੂੰ ਉਬਾਲ ਕੇ, ਗੋਭੀ ਨੂੰ ਕੱਦੂਕਸ ਕਰਕੇ ਪਰੌਂਠੇ। ਇਹਨਾਂ ਨੇ ਚੱਕ ਕੇ ਮਾਂ ਦੀਆਂ ਧੀਆਂ ਨੇ ਗੋਭੀ ਉਬਾਲਤੀ। ਚਲੋ ਜੀ, ਹੋਰ ਦੱਸੋ। ਤੇ ਹੁਣ ਦੁਬਾਰਾ ਦੁਬਾਰਾ ਲੱਗੀਆਂ ਨੇ ਆਲੂ ਉਬਾਲ ਕੇ ਪਰੌਂਠੇ ਬਣਾਉਣ, ਠੀਕ ਆ। ਟਾਈਮ ਲੱਗੂਗਾ ਪਰ ਮਿਲੂਗਾ ਜ਼ਰੂਰ, ਪੇਸ਼ੈਂਸ। ਮੈਨੂੰ ਲੱਗਦਾ ਸਵੇਰ ਦਾ ਨਾਸ਼ਤਾ ਤੇ ਦੁਪਹਿਰ ਦਾ ਲੰਚ ਇਕੱਠੇ ਹੀ ਹੋਊ ਅੱਜ, ਇਕੱਠਾ ਹੀ ਹੋਊ ਅੱਜ। ਹੋਰ ਦੱਸੋ ਜੀ। ਤੇ ਹਾਂ ਫਿਰ ਮਾਸਟਰ ਸਾਹਿਬ ਜੀ, ਆਲੂਆਂ ਬਾਰੇ ਤੁਹਾਡਾ ਕੀ ਖਿਆਲ ਆ? ਉਹ ਚ ਪਾਣੀ ਪੂਣੀ ਪਾਉਣਾ ਹੈ? ਦੱਸੋ ਜੀ ਤੁਹਾਡਾ।
ਮੈਂ।